ਕੱਲ ਨੂੰ ਛੇ ਜਨਵਰੀ ਨੂੰ ਜਿਹੜੀ ਇੱਥੇ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਦੇ ਸਾਂਝੇ ਇਹ ਕਾਨਫਰੰਸ ਹੋ ਰਹੀ ਹੈ। ਇਸ ਕਾਨਫਰੰਸ ਦੀਆਂ ਜਿਹੜੀਆਂ ਤਿਆਰੀਆਂ ਨੇ, ਮੇਰਾ ਖਿਆਲ ਹੈ ਤੁਸੀਂ ਦੇਖ ਰਹੇ ਹੋ, ਮਗਰਲੇ ਪਾਸੇ ਸਟੇਜ ਬਣ ਚੁੱਕੀ ਹੈ, ਆ ਸਾਰੇ ਸਪੀਕਰ ਲੱਗ ਚੁੱਕੇ ਨੇ। ਆਪਾਂ ਇੱਥੇ ਕਿਸਾਨ ਮਹਾਪੰਚਾਇਤ ਕਰਨ ਲੱਗੇ ਹਾਂ, ਇਹ ਕੋਈ ਸਾਡਾ ਸਰਕਾਰੀ ਮੋਟਿਵ ਨਹੀਂ ਹੈ। ਇਹ ਇੱਕੋ ਮੰਤਵ ਹੈ ਕਿ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੀ ਸਰਕਾਰ ਹਮਲਾਵਰ ਰੁਖ ਸਾਡੇ ਤੇ ਇਖਤਿਆਰ ਕਰ ਰਹੀ ਹੈ, ਕੇਂਦਰ ਸਰਕਾਰ ਤੱਕ ਤੇ Punjab ਗਵਰਨਮੈਂਟ ਤੱਕ ਇੱਕ ਮੈਸੇਜ ਦੇਣਾ ਕਿ ਲੋਕ ਤਿਆਰ ਨੇ ਲੋਕ ਅੰਦੋਲਨ ਲਈ। ਕਿ ਦੋਸਤੋ, ਆਪਾਂ ਇਹ ਕਿਹਾ ਮੋਦੀ ਜੀ ਨੂੰ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਕਿ ਅਸੀਂ ਇੱਕ ਲੱਖ ਕਿਸਾਨ ਲੈ ਕੇ ਦਿੱਲੀ ਆਵਾਂਗੇ। ਮੰਡੀ ਦੇ ਵਿੱਚੋਂ ਆਪਾਂ ਇੱਕ ਸੁਨੇਹਾ ਦੇਣਾ ਹੈ, ਇਸ ਅਨਾਜ ਮੰਡੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਹੈ ਕਿ ਆਹ ਇੱਕ ਲੱਖ ਕਿਸਾਨ ਜਿਹਦੀ ਅਸੀਂ ਗੱਲ ਕੀਤੀ ਆ ਮੋਦੀ ਜੀ, ਆਹ ਬੈਠਾ ਹੈ, ਤਿਆਰੀਆਂ ਕਰੀ ਬੈਠਾ ਹੈ, ਘਰਾਂ ਦੇ ਵਿੱਚ ਟਰੈਕਟਰ ਟਰਾਲੀਆਂ ਦੀ ਤਿਆਰੀਆਂ ਹੋ ਚੁੱਕੀਆਂ ਨੇ ਔਰ ਤੇਰਾਂ ਫਰਵਰੀ ਜਿਹੜੀ ਡੇਟ ਫਿਕਸ ਹੋ ਚੁੱਕੀ ਆ, ਉਸ ਤਰੀਕ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਆਉਣਗੇ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਰਨਾਲਾ ਦੀ ਦਾਣਾ ਮੰਡੀ 'ਚ ਖੜੇ ਹਾਂ। ਕੱਲ ਨੂੰ ਛੇ ਜਨਵਰੀ ਨੂੰ ਜਿਹੜੀ ਇੱਥੇ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਦੇ ਸਾਂਝੇ ਯਤਨਾਂ ਦੇ ਸਦਕਾ ਇਹ ਕਾਨਫਰੰਸ ਹੋ ਰਹੀ ਹੈ। ਇਸ ਕਾਨਫਰੰਸ ਦੀਆਂ ਜਿਹੜੀਆਂ ਤਿਆਰੀਆਂ ਨੇ, ਮੇਰਾ ਖਿਆਲ ਹੈ ਤੁਸੀਂ ਦੇਖ ਰਹੇ ਹੋ, ਮਗਰਲੇ ਪਾਸੇ ਸਟੇਜ ਬਣ ਚੁੱਕੀ ਹੈ, ਆ ਸਾਰੇ ਸਪੀਕਰ ਲੱਗ ਚੁੱਕੇ ਨੇ। ਕੋਸ਼ਿਸ਼ ਇਹ ਹੈ ਕਿ ਲਗਭਗ ਸੱਤਰ ਕਰਮਾ, ਪਚੱਤਰ ਕਰਮਾ ਚੌੜਾ ਤੇ ਸਵਾ ਸੌ ਤੋਂ ਲੈ ਕੇ ਡੇਢ ਸੌ ਕਰਮ ਲੰਬਾ ਪੰਡਾਲ ਬਣਨ ਦੀ ਤਿਆਰੀ ਕੀਤੀ ਜਾ ਰਹੀ ਹੈ। ਆਪ ਸਭ ਨੂੰ ਸਾਡੀ ਬੇਨਤੀ ਹੈ ਦੋਸਤੋ ਕਿ ਇਹ ਜਿਹੜੀ ਆਪਾਂ ਇੱਥੇ ਕਿਸਾਨ ਮਹਾਪੰਚਾਇਤ ਕਰਨ ਲੱਗੇ ਹਾਂ, ਇਹ ਕੋਈ ਸਾਡਾ ਸਰਕਾਰੀ ਮੋਟਿਵ ਨਹੀਂ ਹੈ। ਇਹ ਇੱਕੋ ਮੰਤਵ ਹੈ ਕਿ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੀ ਸਰਕਾਰ ਹਮਲਾਵਰ ਰੁਖ ਸਾਡੇ ਤੇ ਇਖਤਿਆਰ ਕਰ ਰਹੀ ਹੈ, ਕੇਂਦਰ ਸਰਕਾਰ ਤੱਕ ਤੇ Punjab ਗਵਰਨਮੈਂਟ ਤੱਕ ਇੱਕ ਮੈਸੇਜ ਦੇਣਾ ਕਿ ਲੋਕ ਤਿਆਰ ਨੇ ਲੋਕ ਅੰਦੋਲਨ ਲਈ, ਹਰ ਹੀਲੇ ਦਿੱਲੀ ਲਈ ਕੂਚ ਕਰਨਗੇ ਔਰ ਦਿੱਲੀ ਲਈ ਤਿਆਰ ਬੈਠੇ ਨੇ। ਇਹ ਆਪਾਂ ਵਿਖਾਉਣ ਵਾਸਤੇ ਪ੍ਰੋਗਰਾਮ ਆ। ਮੇਰੀ ਬੇਨਤੀ ਆ ਕਿ ਦੋਸਤੋ, ਆਪਾਂ ਇਹ ਕਿਹਾ ਮੋਦੀ ਜੀ ਨੂੰ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਕਿ ਅਸੀਂ ਇੱਕ ਲੱਖ ਕਿਸਾਨ ਲੈ ਕੇ ਦਿੱਲੀ ਆਵਾਂਗੇ ਔਰ ਅੱਜ ਇੱਥੋਂ ਇਸ ਮੰਡੀ ਦੇ ਵਿੱਚੋਂ ਆਪਾਂ ਇੱਕ ਸੁਨੇਹਾ ਦੇਣਾ ਹੈ, ਇਸ ਅਨਾਜ ਮੰਡੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਹੈ ਕਿ ਆਹ ਇੱਕ ਲੱਖ ਕਿਸਾਨ ਜਿਹਦੀ ਅਸੀਂ ਗੱਲ ਕੀਤੀ ਆ ਮੋਦੀ ਜੀ, ਆਹ ਬੈਠਾ ਹੈ ਔਰ ਤਿਆਰੀਆਂ ਕਰੀ ਬੈਠਾ ਹੈ। ਘਰਾਂ ਦੇ ਵਿੱਚ ਟਰੈਕਟਰ ਟਰਾਲੀਆਂ ਦੀ ਤਿਆਰੀਆਂ ਹੋ ਚੁੱਕੀਆਂ ਨੇ ਔਰ ਤੇਰਾਂ ਫਰਵਰੀ ਜਿਹੜੀ ਡੇਟ ਫਿਕਸ ਹੋ ਚੁੱਕੀ ਹੈ, ਉਸ ਤਰੀਕ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਆਉਣਗੇ। ਮੇਰੀ ਆਮ ਕਿਸਾਨ ਵੀਰਾਂ ਨੂੰ ਬੇਨਤੀ ਹੈ, ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੇ ਵੀਰ ਤੇ ਭੈਣਾਂ ਸਾਰੇ, ਹਰ ਇੱਕ ਘਰ ਦੇ ਵਿੱਚੋਂ ਇੱਕ ਭੈਣ ਤੇ ਇੱਕ ਵੀਰ ਜ਼ਰੂਰ ਇੱਥੇ ਆਵੇ, ਤਾਂ ਕਿ ਇਹ ਜਿਹੜਾ ਆਪਣੀ ਤਿਆਰੀ ਹੈ ਸਮਝ ਸਕੇ। ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਹੈ ਕਿ ਮੰਗਾਂ ਕੀ ਨੇ, ਮਸਲਾ ਕੀ ਹੈ, ਕਦੋਂ ਜਾਇਆ ਜਾ ਰਿਹਾ ਹੈ। ਆਪਾਂ ਉਹ ਵੀ ਇੱਥੇ ਖੋਲ ਕੇ ਦੱਸਾਂਗੇ ਕਿ ਕੀ ਸਮੱਸਿਆਵਾਂ ਨੇ, ਕਿਉਂ ਹੁਣ ਦੁਬਾਰਾ ਦਿੱਲੀ ਜਾਣਾ ਪੈ ਰਿਹਾ ਹੈ। ਉਹ ਸਾਰੀ ਗੱਲਬਾਤ ਚਰਚਾ ਵੀ ਇੱਥੇ ਹੋਣੀ ਹੈ। ਸੋ ਨਾਲ ਦੀ ਨਾਲ ਮੈਂ ਇੱਕ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਕੱਲ ਨੂੰ ਆਪਣਾ ਜਿੰਨੀ ਵੀ ਸੰਗਤ ਨੇ ਆਉਣਾ ਹੈ, ਕਿਰਪਾ ਕਰਕੇ ਆਪਣੇ ਘਰੋਂ ਤੁਰਨ ਲੱਗਿਆਂ ਦੋ ਪ੍ਰਸ਼ਾਦੇ, ਚਾਰ ਪ੍ਰਸ਼ਾਦੇ ਆਪਣੀ ਲੋੜ ਮੁਤਾਬਕ ਉਹ ਜ਼ਰੂਰ ਨਾਲ ਲੈ ਕੇ ਆਇਓ, ਕਿਉਂਕਿ ਇੱਥੇ ਲੰਗਰ ਦੀ ਵਿਵਸਥਾ ਨਹੀਂ ਕੀਤੀ ਗਈ। ਕੇਵਲ ਚਾਹ ਦਾ ਲੰਗਰ ਚੱਲੇਗਾ, ਪ੍ਰਸ਼ਾਦੇ ਦਾ ਲੰਗਰ ਨਹੀਂ ਚੱਲਣਾ। ਇਹ ਤੁਸੀਂ ਆਪਣੀ ਸਾਰਿਆਂ ਨੇ ਵਿਵਸਥਾ ਕਰਕੇ ਆਉਣੀ ਹੈ। ਵੱਡੀ ਪੱਧਰ ਦੇ ਉੱਤੇ ਹਰ ਘਰ ਦੇ ਵਿੱਚੋਂ ਇੱਕ ਭੈਣ, ਇੱਕ ਵੀਰ ਇੱਥੇ ਆਉਣੇ ਚਾਹੀਦੇ ਨੇ ਔਰ ਉਹਨੂੰ ਅੱਗੇ ਜਿਹੜੇ ਸਾਡੀਆਂ ਬਲਾਕਾਂ ਦੀਆਂ ਟੀਮਾਂ ਨੇ, ਪਿੰਡਾਂ ਦੀਆਂ ਟੀਮਾਂ ਨੇ, ਉਹ ਮੈਨੇਜ ਕਰਨ ਦੀ ਕੋਸ਼ਿਸ਼ ਕਰਨ। ਜਿਹੜੇ ਪਿੰਡ ਚੋਂ ਇੱਕ ਬੱਸ ਭਰਦੀ ਹੈ, ਇੱਕ ਭਰਨ, ਜਿਹੜੇ ਪਿੰਡ ਚੋਂ ਵੱਡੇ ਪਿੰਡ ਨੇ ਦੋ ਭਰਦੀਆਂ ਨੇ, ਤਿੰਨ ਭਰਦੀਆਂ ਨੇ, ਚਾਰ ਭਰਦੀਆਂ ਨੇ ਜਾਂ ਪੰਜ ਭਰਦੀਆਂ। ਜਿਵੇਂ ਅੱਜ ਕੁਝ ਪਿੰਡਾਂ ਚੋਂ ਸੁਨੇਹਾ ਮਿਲਿਆ ਹੈ ਕਿ ਸੱਠ ਸੱਠ ਟਰੈਕਟਰ ਟਰਾਲੀਆਂ ਇੱਕ ਇੱਕ ਪਿੰਡ ਤਿਆਰ ਕਰ ਰਿਹਾ ਹੈ। ਤੋਂ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਤਿਆਰੀ ਦੇ ਨਾਲ ਇਸ ਪੰਚਾਇਤ ਦੇ ਵਿੱਚ ਹਾਜ਼ਰੀ ਭਰਨੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।